ਪਿਆਸ ਲੱਗੀ ਹੋਏ ਇਨਸਾਨ ਨੂੰ ਪਿਆਸ ਨੂੰ ਮਿਟਾਉਣ ਵਾਸਤੇ ਪਾਣੀ ਇਨਸਾਨ ਨੂੰ ਆਪ ਪੀਣਾ ਪਏਗਾ। ਮਾਲਕ ਨੇ ਤਾਂ ਇੱਥੋਂ ਤੱਕ ਬਖਸ਼ਿਸ਼ ਕਰਨ ਲੱਗੇ ਨਾ ਕਿ ਜਿਸ ਕੇ ਜੀ ਪ੍ਰਾਨ ਹੈ ਕਿਉ ਸਾਹਿਬ ਮਨੋ ਵਿਸਾਰੀਐ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਹਰੇਕ ਇਨਸਾਨ ਆਪਣੇ ਹੱਥਾਂ ਨਾਲ ਆਪਣੇ ਕਾਰਜ ਨੂੰ ਸਵਾਰਦਾ ਹੈ। ਮਾਲਕ ਆਖਣ ਲੱਗੇ, ਜਿੱਥੇ ਆਪਣੇ ਦੁਨਿਆਵੀ ਕੰਮਾਂ ਨੂੰ ਸਮੇਟਣ ਲਈ ਆਪਣਾ ਯਤਨ ਪ੍ਰਯਾਸ ਹਮੇਸ਼ਾ ਆਪ ਕਰਦਾ ਹੈ, ਆਪਣੇ ਕਾਰਜ ਨੂੰ ਆਪ ਸਵਾਰਦਾ ਹੈ, ਉੱਥੇ ਧਰਮ ਦੀ ਦੁਨੀਆ ਦੇ ਵਿੱਚ ਵੀ ਆਪਣੇ ਜੀਵਨ ਨੂੰ ਸੁਧਾਰਨ ਵਾਸਤੇ ਤੈਨੂੰ ਐਫਰਟ ਆਪ ਕਰਨਾ ਪਏਗਾ। ਯਤਨ ਪ੍ਰਯਾਸ ਸਾਨੂੰ ਸਾਰਿਆਂ ਨੂੰ ਆਪਣਾ ਆਪ ਕਰਨਾ ਪਏਗਾ। ਗੁਰੂ ਦੀ ਬਾਣੀ ਦੀ ਖੁਰਾਕ ਜੇਕਰ ਲੈਣੀ ਹੈ, ਆਪਣੇ ਅੰਦਰ ਗੁਣਾਂ ਨੂੰ ਅਪਣਾਉਣਾ ਹੈ, ਉੱਥੇ ਸਾਨੂੰ ਇਹ ਖੂਹ ਦੇ ਵਿੱਚੋਂ ਪਾਣੀ ਆਪ ਕੱਢਣਾ ਪਏਗਾ। ਗੁਰਬਾਣੀ ਦਾ ਇੱਕ ਬਹੁਤ ਵੱਡਾ ਅਥਾਹ ਸਮੁੰਦਰ ਹੈ। ਉਹ ਕਹਿਣ ਲੱਗਾ, ਕਹਿੰਦਾ ਗੁਰਬਾਣੀ ਦੇ ਨਾਲ ਜਗਿਆਸੂ ਤਿੰਨ ਤਰੀਕਿਆਂ ਨਾਲ ਸਾਂਝ ਪਾਉਂਦਾ ਹੈ। ਪਹਿਲਾ ਹੈ ਪਾਠ, ਦੂਜਾ ਹੈ kirtan, ਤੇ ਪਾਠ ਜਿਹੜਾ ਹੈ ਇੱਕ ਪਾਣੀ ਦਾ ਭਰਿਆ ਹੋਇਆ ਕੂਆਂ ਹੈ। ਉੱਥੇ ਆਪਣੇ ਆਪ ਨੂੰ ਬਾਣੀ ਦੀ ਖੁਰਾਕ ਲੈਣ ਵਾਸਤੇ, ਪਾਣੀ ਅੰਮ੍ਰਿਤ ਪੀਣ ਵਾਸਤੇ ਇਨਸਾਨ ਆਪਣਾ ਯਤਨ ਆਪ ਕਰੇ। ਫਿਰ ਆਖਦਾ, ਕਹਿੰਦਾ ਜਿਹੜੀ ਗੁਰਬਾਣੀ ਦਾ kirtan ਹੈ ਨਾ, ਉਹ ਇਸ ਤਰ੍ਹਾਂ ਦਾ ਹੈ ਕਿ ਜਿਵੇਂ ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਹੋਣ, ਉਸ ਬੱਦਲਾਂ ਦੇ ਵਿੱਚੋਂ ਮੌਲੇਧਾਰ ਵਰਖਾ ਹੋ ਰਹੀ ਹੋਵੇ, ਉਹ ਮੌਲੇਧਾਰ ਵਰਖਾ ਜਿਹੜੀ ਹੈ ਸਭ ਕੁਝ ਵਹਾ ਕੇ ਆਪਣੇ ਨਾਲ ਲੈ ਕੇ ਚਲੀ ਜਾਂਦੀ ਹੈ। ਇਨਸਾਨ ਦੇ ਮਨ ਦੇ ਅੰਦਰ ਬੜੇ ਫੁਰਨੇ ਉੱਠਦੇ ਨੇ, ਬੜੇ ਇਹੋ ਜਿਹੇ ਵਿਚਾਰ ਉੱਠਦੇ ਨੇ ਜੋ ਗੁਰੂ ਦੇ ਨਾਲੋਂ ਸਾਨੂੰ ਤੋੜ ਰਹੇ ਹੋਣ। ਇਹ ਗੁਰੂ ਦੀ ਬਾਣੀ ਦਾ ਜਿਹੜਾ kirtan ਹੈ ਇੱਕ ਮੌਲੇਧਾਰ ਵਰਖਾ ਹੈ। ਜਦੋਂ ਇਹ ਗੁਰਬਾਣੀ ਦੀ ਵਰਖਾ ਹੁੰਦੀ ਹੈ, ਉਦੋਂ ਸਭ ਕੁਝ ਆਪਣੇ ਨਾਲ ਰੋੜ ਕੇ ਲੈ ਕੇ ਚਲੀ ਜਾਂਦੀ ਹੈ। ਫਿਰ ਆਖਣ ਲੱਗਾ, ਕਹਿੰਦਾ ਇੱਕ ਹੈ ਗੁਰੂ ਦੀ ਬਾਣੀ ਦੀ ਵਿਚਾਰ। ਝੜੀ ਲੱਗਦੀ ਹੁੰਦੀ ਸੀ, ਬਰਸਾਤ ਹੋ ਜਾਇਆ ਕਰਨੀ, ਵਰਖਾ ਪੈ ਜਾਇਆ ਕਰਨੀ ਤੇਜ਼। ਝੜੀ ਸ਼ਬਦ ਸਾਡੇ ਅੱਜ ਸ਼ਬਦਾਵਲੀ ਵਿੱਚ ਹੌਲੀ ਹੌਲੀ ਨਿਕਲਦਾ ਜਾ ਰਿਹਾ ਹੈ। ਝੜੀ ਉਹ ਹੁੰਦੀ ਸੀ ਕਿ ਜਦੋਂ ਬਰਸਾਤ ਪੂਰੀ ਤੇਜ਼ ਲੱਗ ਜਾਇਆ ਕਰਨੀ, ਉਸ ਤੋਂ ਬਾਅਦ ਨਿੰਮਾ ਨਿੰਮਾ ਮੀਂਹ ਜਿਹੜਾ ਹੈ ਉਹ ਪੈਂਦੇ ਰਿਹਾ ਕਰਨਾ। ਜਿਹੜੀ ਉਹ ਬਰਸਾਤ ਹੁੰਦੀ ਸੀ, ਉਹ ਉਹ ਝੜੀ ਵਾਲੀ ਉਹਨੇ ਜ਼ਮੀਨ ਵਿੱਚ ਉਹਨੇ ਜਾ ਕੇ ਸਮਾ ਜਾਇਆ ਕਰਨਾ। ਜਿਹੜਾ ਜ਼ਿਆਦਾ ਪਾਣੀ ਦਾ ਵਹਾਅ ਆਉਂਦਾ ਸੀ ਉਹ ਰੁੜ ਜਾਇਆ ਕਰਦਾ ਸੀ। ਝੜੀ ਦਾ ਪਾਣੀ ਹੌਲੀ ਹੌਲੀ ਆਇਆ ਕਰਨਾ, ਉਹ ਅੰਦਰ ਜਾ ਕੇ ਸਮਾ ਜਾਇਆ ਕਰਨਾ। ਅੱਜ ਗੁਰੂ ਦੀ ਬਾਣੀ ਦੀ ਅੱਜ ਹਮੇਸ਼ਾ ਦੇਖੋ ਜਦੋਂ ਕਿ ਸਮਾਗਮ ਹੋਏ ਨਾ, ਗੁਰੂ ਦੀ ਬਾਣੀ ਦਾ ਪਾਠ ਹੁੰਦਾ ਹੈ, ਇਨਸਾਨ ਸਿੱਖ ਗੁਰੂ ਦਾ ਪਿਆਰਾ ਉਸ ਪਾਠ ਨੂੰ ਸੁਣਦਾ ਹੈ। ਜਿੱਥੋਂ ਜਿੱਥੋਂ ਉਸ ਸ਼ਬਦਾਂ ਦੀ ਸਮਝ ਮਨ 'ਚ ਪਈ ਜਾਂਦੀ ਹੈ, ਉੱਥੇ ਉੱਥੇ ਆਪਣੀ ਖੁਰਾਕ ਨੂੰ ਅੰਦਰ ਲਈ ਜਾਂਦਾ ਹੈ ਕਿ ਅੱਛਾ gurbani ਦਾ ਸ਼ਬਦ ਆ ਕਹਿ ਰਿਹਾ ਹੈ। ਸੁਖਮਨੀ ਸਾਹਿਬ ਦੀ ਬਾਣੀ ਦੀਆਂ ਚੌਵੀ ਅਸ਼ਟਪਦੀਆਂ ਨੇ। ਬੇਸ਼ੱਕ ਸਾਨੂੰ ਭਾਵੇਂ ਸਾਰੀਆਂ ਨਾ ਸਮਝ ਲੱਗਦੀਆਂ ਹੋਣ, ਜੇਕਰ ਜੇਕਰ ਸੁਣਾਉਣ ਵਾਲਾ ਪਿਆਰ ਦੇ ਨਾਲ ਬਾਣੀ ਪੜ੍ਹ ਰਿਹਾ ਹੋਏਗਾ ਨਾ, ਤੇ ਆਪਣੇ ਆਪ ਕਈ ਪੰਕਤੀਆਂ ਦੇ ਅਰਥ ਜਿਹੜੇ ਹਨ ਦਿਮਾਗ ਦੇ ਵਿੱਚ ਪਈ ਜਾਂਦੇ ਨੇ। ਅੱਛਾ, ਇਹ ਇਹ ਤੁਕ ਜਿਹੜੀ ਹੈ ਆਹ ਸਮਝਾ ਰਹੀ ਹੈ, ਇਹ ਤੁਕ ਦੀ ਵਿਆਖਿਆ ਆਹ ਹੈ। ਉਸ ਤੋਂ ਬਾਅਦ ਗੁਰੂ ਦੀ ਬਾਣੀ ਦਾ kirtan ਹੁੰਦਾ ਹੈ। ਸੰਗਤ ਵਿੱਚ ਆ ਕੇ ਇਨਸਾਨ ਦੇ ਵਿੱਚ ਬੜੇ ਮਨ ਦੇ ਫੁਰਨੇ ਉੱਠਦੇ ਨੇ, ਆਹ ਚੀਜ਼ ਮੇਰੇ ਕੋਲ ਹੋਵੇ, ਆਹ ਮੈਂ ਵੀ ਹਾਸਲ ਕਰਾਂ। ਜਦੋਂ ਗੁਰੂ ਦੀ ਬਾਣੀ ਦਾ kirtan ਹੁੰਦਾ, ਸਭ ਕੁਝ ਵਹਾ ਕੇ ਇੱਕ ਸਾਈਡ ਤੇ ਕਿਨਾਰੇ ਕਰਕੇ ਲਾ ਦਿੰਦੀ ਹੈ। ਉਸ ਤੋਂ ਬਾਅਦ ਗੁਰੂ ਗੁਰੂ ਦੀ ਬਾਣੀ ਦੀ ਵਿਚਾਰ ਹੋਇਆ ਕਰਦੀ ਹੈ। ਜਿਸ ਪਾਠ ਨੂੰ ਸੁਣਿਆ, ਜਿਸ kirtan ਨੂੰ ਸੁਣਿਆ, ਉਹਦੀ ਨਵੀਂ ਨਵੀਂ gurbani ਦੇ ਅਰਥ ਜਿਹੜੇ ਹਨ ਸਾਡੇ ਕਿਤੇ ਅੰਦਰ ਜਾ ਕੇ ਵਸ ਜਾਣ। ਜਿਵੇਂ ਦੇ ਗੁਰੂ ਘਰ ਆਏ ਸੀ ਉਸੇ ਤਰ੍ਹਾਂ ਦੇ ਵਾਪਸ ਨਾ ਜਾਈਏ, ਕੁਝ ਨਾਲ ਲੈ ਕੇ ਆਪਣੇ ਆਪ ਦੇ ਵਿੱਚ ਕੁਝ ਚੇਂਜ ਲੈ ਕੇ ਜਾਈਏ ਆਪਣੇ ਘਰਾਂ ਨੂੰ। ਮਾਲਕ ਅੱਜ ਦੇ ਇਸ ਪਾਵਨ ਬਚਨ ਦੇ ਅੰਦਰ ਸਮਝਾਵਣ ਲੱਗੇ। ਗੁਰੂ ਤੇਗ ਬਹਾਦਰ ਗੁਰੂਦੇਵ ਦੀ ਬਾਣੀ ਦਾ ਇਹ ਸ਼ਬਦ ਹੈ। ਤੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦੀ ਸ਼ੈਲੀ ਨੂੰ ਦੇਖੋਗੇ ਨਾ, ਤਾਂ ਬੜੀ ਸੌਖੀ ਤੇ ਸੁਖੈਲੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਜਿਹੜੀ ਹੈ ਨਾ, ਜ਼ਿਆਦਾ ਗੁਰੂ ਗੁਰੂ ਸਾਹਿਬ ਜਿਹੜੇ ਸੀ ਉਹ ਅਸਾਮ ਦੇ ਇਲਾਕੇ ਦੇ ਵਿੱਚ ਰਹੇ ਪ੍ਰਚਾਰਕ ਦੌਰਿਆਂ ਦੇ ਵਿੱਚ। ਆ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਦਾ ਬੜਾ ਰੌਲਾ ਪੈਂਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਨੇ ਭਗਤੀ ਕੀਤੀ ਹੈ ਜੀ ਭੋਰੇ ਦੇ ਵਿੱਚ ਬੈਠ ਕੇ। ਹੱਦ ਹੋ ਗਈ। ਜਿਸ ਪਹਿਲੇ ਜਾਮੇ ਦੇ ਅੰਦਰ ਪੀਰ ਹਮਜ਼ਾ ਗੋਜ਼ ਨੂੰ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਕਹਿੰਦੇ ਹੋਣ ਕਿ ਤੂੰ ਭਗਤੀਆਂ ਕਰ ਰਿਹਾ ਭੋਰਿਆਂ ਦੇ ਵਿੱਚ ਬੈਠ ਕੇ, ਅੱਲਾ ਨੂੰ ਪਰਮਾਤਮਾ ਨੂੰ ਇਸ ਤਰ੍ਹਾਂ ਥੋੜ੍ਹੀ ਮਨਾਇਆ ਜਾ ਸਕਦਾ ਭੋਰਿਆਂ ਦੇ ਵਿੱਚ ਬੈਠ ਕੇ। ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਸ੍ਰੀ ਰਾਗ ਦਾ ਸ਼ਬਦ ਪੜ੍ਹ ਕੇ ਦੇਖੀਏ, ਪਹਿਲਿਆਂ ਸ਼ਬਦਾਂ ਵਿੱਚ ਆ ਜਾਂਦਾ ਹੈ। ਮਾਲਕ ਆਖਣਗੇ, ਚੰਦ ਸੂਰਜ ਦੋਏ ਗੁਫਾ ਨਾ ਦੇਖਾਂ, ਸੁਪਨੇ ਥਾਂ ਸੌ ਨਾ ਥਾਂ। ਮੈਂ ਗੁਫਾ ਦੇ ਵਿੱਚ ਬੈਠ ਜਾਵਾਂ, ਮੈਂ ਚੰਦਰਮਾ ਵੀ ਨਾ ਵੇਖਾਂ, ਮੈਂ ਸੂਰਜ ਵੀ ਨਾ ਦੇਖਾਂ, ਮੈਂ ਤਾਰੇ ਵੀ ਨਾ ਦੇਖਾਂ। ਚੰਦ ਸੂਰਜ ਦੋਏ ਗੁਫਾ ਨਾ ਦੇਖਾਂ, ਸੁਪਨੇ ਸੌ ਨਾ ਥਾਉ, ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਇਹ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੀ ਬਾਣੀ ਦਾ ਸ਼ਬਦ ਹੈ ਜੋ ਸ੍ਰੀ ਰਾਗ ਦੇ ਅੰਦਰ ਪਹਿਲਿਆਂ ਸ਼ਬਦਾਂ ਦੇ ਵਿੱਚ ਮਾਲਕ ਨੇ ਬਖਸ਼ਿਸ਼ ਕਰਕੇ ਦੁਹਰਾ ਦਿੱਤਾ ਕਿ ਪਰਮਾਤਮਾ ਇਹ ਹੱਠ ਦੇ ਨਾਲ ਇਸ ਸਰੀਰ ਨੂੰ ਕਸ਼ਟ ਦੇ ਕੇ ਕਦੇ ਪਰਮਾਤਮਾ ਨਹੀਂ ਕਦੇ ਮਿਲਿਆ ਕਰਦਾ। ਸਰੀਰ ਨੂੰ ਤਪਾ ਕੇ, ਸਰੀਰ ਨੂੰ ਕਸ਼ਟ ਦੇ ਕੇ ਇਸ ਤਰ੍ਹਾਂ ਰੱਬ ਥੋੜ੍ਹੀ ਖੁਸ਼ ਹੁੰਦਾ ਜੀ। ਅੱਜ ਬੜੀਆਂ ਵੀਡੀਓਜ਼ ਦੇਖਦੇ ਹਾਂ, ਨੈਟ ਦੇ ਉੱਤੇ ਪੋਸਟਾਂ ਦੇਖਦੇ ਹਾਂ ਕਿ ਫਲਾਣੇ ਗੁਰਸਿੱਖ ਨੇ ਇੱਕੋ ਚੌਂਕੜੇ ਦੇ ਉੱਤੇ ਪਾਠ ਕੀਤਾ।
ਔਨ ਰਿਕਾਰਡ ਇੰਟਰਨੈਟ ਦੇ ਉੱਤੇ ਪੈਣੀ, ਬੇਸ਼ੱਕ ਸਾਨੂੰ ਪਰ ਸੁਣਨ 'ਚ ਨਾ ਚੰਗੀ ਲੱਗੇ। ਬੜੀਆਂ ਅਸੀਂ ਪੋਸਟਾਂ ਸ਼ੇਅਰ ਕਰਦੇ ਹਾਂ ਕਿ ਫਲਾਣੇ ਬੰਦੇ ਨੇ, ਫਲਾਣੇ ਸਿੱਖ ਨੇ, ਫਲਾਣੇ ਗੁਰੂ ਦੇ ਪਿਆਰੇ ਨੇ ਇੱਕ ਚੌਂਕੜੇ ਉੱਤੇ ਪੂਰਾ ਅਖੰਡ ਪਾਠ ਕੀਤਾ। ਇਮਾਨਦਾਰੀ ਨਾਲ ਸੋਚ ਕੇ ਦੇਖੀਏ, ਜਦੋਂ ਉਸ ਸਿੱਖ ਨੂੰ ਉਠਾਇਆ ਜਾਂਦਾ ਹੈ ਕਿ ਉਹਦੀ ਉੱਠਣ ਜੋਗੀ ਹਾਲਤ ਰਹਿੰਦੀ ਹੈ? ਉਹਨੂੰ ਚਾਰ ਚਾਰ ਪੰਜ ਪੰਜ ਜਾਣੇ ਉਹਨੂੰ ਫੜ ਕੇ ਉਠਾਉਂਦੇ ਨੇ। ਫਿਰ ਸਵਾਲ ਪੈਦਾ ਹੁੰਦਾ ਕਿ ਅਸੀਂ ਪ੍ਰਾਪਤੀ ਕੀ ਕੀਤੀ ਹੈ? ਇਹ ਹੱਠ ਦੇ ਨਾਲ ਇਹ ਸਰੀਰ ਨੂੰ ਤਪਾ ਕੇ ਕੀ ਰੱਬ ਬੜਾ ਖੁਸ਼ ਹੋ ਜਾਏਗਾ? ਜਿਹੜੇ ਗੁਰੂ ਦੀ ਬਾਣੀ ਨੇ ਸਾਨੂੰ ਇਹ ਕਰਮ ਕਾਂਡਾਂ ਤੋਂ, ਇਹ ਵਿਖਾਵਿਆਂ ਤੋਂ, ਇਹ ਸਰੀਰ ਨੂੰ ਕਸ਼ਟ ਦੇ ਕੇ ਰੱਬ ਦੇ ਰਸਤੇ ਉੱਤੇ ਤੁਰਨ ਵਾਸਤੇ ਜਿਹੜੀ ਜਿਹਨੇ ਰੋਕਿਆ ਹੈ ਕਿ ਇਸ ਤਰ੍ਹਾਂ ਰੱਬ ਨੂੰ ਨਹੀਂ ਕਦੇ ਮਿਲਿਆ ਜਾ ਸਕਦਾ। ਜਿਹੜੇ ਪ੍ਰਚਾਰਕ ਵਿਰੋਧ ਕਰਦੇ ਨੇ ਨਾ ਕਿ ਵਰਤ ਨਹੀਂ ਰੱਖਣਾ ਚਾਹੀਦਾ, ਉਹੀ ਪ੍ਰਚਾਰਕ ਫਿਰ ਬੜੀਆਂ ਖੁਸ਼ਾਮਦਾਂ ਕਰ ਕਰ ਦੱਸਣਗੇ ਕਿ ਇਹ ਫਲਾਣੇ ਬੰਦੇ ਨੇ ਇੱਕ ਚੌਂਕੜੇ ਉੱਤੇ ਪਾਠ ਕੀਤਾ। ਜੇਕਰ ਵਰਤ ਰੱਖਣਾ ਵੀ ਗੁਰੂ ਦੇ ਵਿਰੋਧ ਵਿੱਚ ਗੱਲ ਹੈ ਤੇ ਇੱਕ ਚੌਂਕੜੇ ਉੱਤੇ ਅਖੰਡ ਪਾਠ ਕਰਨੇ, ਇਹ ਕਿੱਥੋਂ ਦੀ ਤਪ ਵਾਲੀ ਗੱਲ ਹੋ ਗਈ ਨਾ ਚੀਜ਼ ਦੀ। ਮਾਲਕ ਨੇ ਇਹ ਚੀਜ਼ ਦਾ ਤਪ ਦੱਸਿਆ ਨਹੀਂ gurbani ਦੇ ਅੰਦਰ। ਗੁਰੂ ਸਾਹਿਬ ਦੀ ਬਾਣੀ ਤੇ ਆਖਣ ਲੱਗੇ ਮਾਰਗ ਚਲਤ ਚਲੇ ਹਰ ਗਾਈਏ। ਗੁਰੂ ਦੀ ਬਾਣੀ ਨੂੰ ਗਾ ਤੇ ਗੁਰੂ ਦੀ ਬਾਣੀ ਨੂੰ ਗਾ, ਆਪਣੇ ਸੰਸਾਰਿਕ ਕੰਮ ਕਰ। ਹਾਂ, ਜਿੱਥੇ ਤੇਰਾ ਨਿੱਤ ਦਾ ਨੇਮ ਹੈ, ਜਿਹੜੀ ਸਿੱਖ ਰਹਿਤ ਮਰਿਆਦਾ ਨੇ ਤੇਰਾ ਇੱਕ ਸਮਾਂ ਨਿਯਤ ਕੀਤਾ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੀ ਬਾਣੀਆਂ ਨਾਲ ਸਾਂਝ ਪਾਉਣੀ ਹੈ, ਸ਼ਾਮ ਨੂੰ ਬਾਣੀ ਪੜ੍ਹਨੀ ਹੈ, ਉਹ ਤੇ ਪੜ੍ਹਨੀ ਪੜ੍ਹਨੀ ਹੈ। ਬਾਕੀ ਇਸ ਤਰ੍ਹਾਂ ਸਰੀਰ ਨੂੰ ਕਸ਼ਟ ਦੇ ਕੇ ਇੱਕ ਜਗ੍ਹਾ ਦੇ ਉੱਤੇ ਕਹਿ ਕਿ ਮੈਂ ਤਪਾ ਕੇ ਸਰੀਰ ਨੂੰ ਤਪ ਕਰਕੇ ਰੱਬ ਨੂੰ ਖੁਸ਼ ਕਰ ਲਾਂਗਾ, ਇਹ ਚੀਜ਼ ਗੁਰੂ ਦੀ ਬਾਣੀ ਦੇ ਸਿਧਾਂਤਾਂ ਤੋਂ ਬਿਲਕੁਲ ਉਲਟ ਹੈ। ਇਹ ਚੀਜ਼ ਨੂੰ ਅਸੀਂ ਇਹਨੂੰ ਚਾਅ ਨਾਲ ਨਾ ਲਿਆ ਕਰੀਏ ਕਿ ਵਾਹ ਵਾਹ ਕਮਾਲ ਕਰਤੀ, ਇੱਕ ਚੌਂਕੜੇ ਉੱਤੇ ਪਾਠ ਕੀਤਾ, ਆਪਣੇ ਵਾਸਤੇ ਕੀਤਾ ਹੋਏਗਾ ਠੀਕ ਹੈ, ਪਰ ਇਹ ਚੀਜ਼ ਦੀ ਪ੍ਰਾਪਤੀ ਨਹੀਂ ਹੈ। ਕਿੰਨਾ ਕਿੰਨਾ ਸਮਾਂ ਬਾਅਦ 'ਚ ਉਹ ਲੋਕ ਬਿਮਾਰ ਰਹਿੰਦੇ ਨੇ। ਭਾਈ ਸਾਹਿਬ ਚਾਲੀ ਚਾਲੀ ਘੰਟੇ ਇੱਕ ਚੌਂਕੜੇ ਉੱਤੇ ਬੈਠ ਜਾਣਾ, ਇਹ ਤੇ ਰਿਕਾਰਡ ਕੰਮ ਕਰਨ ਵਾਲਾ ਹੋ ਗਿਆ ਨਾ। ਅੱਜ ਕੀ ਕੁਝ ਗੱਤਕੇ ਦੀ ਖੇਡ ਕੀ ਸੀ, ਸੈਲਫ ਡਿਫੈਂਸ ਸੀ। ਅੱਜ ਗੁਰੂ ਦੀ ਬਾਣੀ ਨੂੰ, ਗੁਰੂ ਦੀ ਬਾਣੀ ਨੂੰ, ਗੁਰੂ ਦੇ ਸਿਧਾਂਤਾਂ ਨੂੰ ਅਸੀਂ ਇੱਕ ਵੱਖਰੇ ਤਰੀਕੇ ਨਾਲ ਅਸੀਂ ਇੱਕ ਵਰਲਡ ਰਿਕਾਰਡ ਨਹੀਂ ਕਾਇਮ ਕਰ ਰਹੇ ਆਪਣੇ ਆਪ ਦੇ ਵਿੱਚ। ਹਾਂ, ਤੇਰਾ ਇੱਕ ਟੈਲੈਂਟ ਹੋ ਸਕਦਾ ਕਿ ਤੂੰ ਇੱਕ ਚੌਂਕੜੇ ਉੱਤੇ ਬੈਠ ਰਿਹਾ ਹੈ। ਸਾਡਾ ਇੱਕ ਟੈਲੈਂਟ ਹੀ ਹੈ ਬੰਦੇ ਦਾ ਕਿ ਇੱਕ ਚੌਂਕੜੇ ਉੱਤੇ ਬੈਠਾ ਹੈ, ਕੋਈ ਮਾਰਸ਼ਲ ਆਰਟ ਕਰ ਰਿਹਾ ਹੈ, ਇੱਕ ਟੈਲੈਂਟ ਹੈ। ਕਿੰਨਾ ਨੁਕਸਾਨ ਅੱਜ ਹੋ ਰਿਹਾ ਇਸ ਚੀਜ਼ ਦੇ ਨਾਲ। ਮੱਥੇ ਦੇ ਉੱਤੇ ਬਰਫ਼ ਰੱਖ ਕੇ ਉਹਨੂੰ ਹਥੌੜਿਆਂ ਨਾਲ ਤੋੜਨਾ, ਕਿ ਕਹਿਣਾ ਇਹ ਗੱਤਕਾ ਹੈ। ਕਿੰਨਿਆਂ ਲੋਕਾਂ ਦੀ ਜਾਨ ਗਈ ਹੈ। ਸਿਰ ਦੇ ਉੱਤੇ ਬੋਰਾ ਪਾ ਲੈਣਾ, ਉੱਤੇ ਪੈਟਰੋਲ ਸੁੱਟ ਲੈਣਾ, ਅੱਗ ਲਗਾ ਦੇਣੀ, ਉਹਨੂੰ ਫਿਰ ਬੁਝਾਉਣਾ ਹੈ। ਤੇ ਜੇ ਉਹ ਟਾਈਮ ਦੇ ਵਿੱਚ ਨਾ ਰਿਕਵਰ ਹੋਇਆ, ਝੁਲਸੇ ਵੀ ਨੇ ਐਸੇ ਵੀਰ। ਪਤਾ ਹੈ ਕੇਸ ਨੇ, ਦਾੜ੍ਹੀ ਹੈ, ਤੇ ਦਾੜ੍ਹੀ ਨੂੰ ਕੇਸਾਂ ਨੂੰ ਅੱਗ ਬੜੀ ਛੇਤੀ ਫੜਦੀ ਹੈ। ਕਿੰਨਾ ਨੁਕਸਾਨ ਹੋਇਆ।
ਦੰਦਾਂ ਦੇ ਨਾਲ ਬੁਲਟ ਟਰੈਕਟਰ ਖਿੱਚਣਾ, ਇਹ ਇਹ ਚੀਜ਼ ਗੁਰੂ ਦੇ ਸਿਧਾਂਤਾਂ ਤੋਂ ਬਿਲਕੁਲ ਉਲਟ ਕਰਕੇ ਚੱਲ ਰਹੇ ਆਪਾਂ। ਇਹ ਉਹੀ ਲੋਕਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਗੁਰਦੇਵ ਨੂੰ ਭੋਰੇ 'ਚ ਬਿਠਾ ਦਿੱਤਾ ਤੇ ਸਾਡੇ ਹੱਥਾਂ 'ਚ ਲਿਟਰੇਚਰ ਫੜ ਕੇ ਬਿਠਾ ਦਿੱਤਾ, ਛਾਪ ਕੇ ਸਾਨੂੰ ਫੜਾ ਦਿੱਤਾ। ਗੁਰੂ ਤੇਗ ਬਹਾਦਰ ਗੁਰਦੇਵ ਮਹਾਰਾਜ ਪਾਤਸ਼ਾਹ ਅਸਾਮ ਦੇ ਇਲਾਕੇ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਗਏ ਹੋਏ ਨੇ। ਬਹੁਤਾ ਸਮਾਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਉਸ ਇਲਾਕੇ ਦਾ ਹੈ। ਜਿਹੜਾ ਪ੍ਰਸਾਦੀ ਹਾਥੀ ਲੈ ਕੇ ਆਇਆ ਸੀ ਨਾ ਗੁਰੂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਵਾਸਤੇ, ਰਤਨ ਰਾਏ, ਰਾਮ ਰਾਏ ਦਾ ਮੁੰਡਾ ਸੀ, ਅਸਾਮ ਦਾ ਰਾਜਾ ਸੀ ਉਹ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨਾਲ ਅਸਾਮ ਦੇ ਵਿੱਚ ਹੀ ਮੁਲਾਕਾਤ ਹੋਈ ਹੈ ਰਾਮ ਰਾਏ ਦੀ। ਫਿਰ ਉਹ ਜਦੋਂ ਅਸੀਂ ਪਲੇਸ ਪਰਸਨ ਟਾਈਮ ਨੂੰ ਜਦੋਂ ਵਾਚ ਕੇ ਦੇਖਦੇ ਹਾਂ, ਕੰਪੇਅਰ ਕਰਕੇ ਦੇਖ ਰਹੇ ਹਾਂ, ਉਹ ਉਹ ਸਮਾਂ ਤਾਂ ਸਾਰਾ ਇੱਕ ਸੇਮ ਰਹਿੰਦਾ ਹੈ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਛੱਬੀ ਸਾਲ ਕਿੱਥੇ ਬੈਠੇ ਰਹੇ? ਗੁਰੂ ਸਾਹਿਬ ਉਸ ਇਲਾਕੇ ਦੇ ਵਿੱਚ ਰਹਿਣ ਕਰਕੇ ਮਹਾਰਾਜ ਨੇ ਭਾਸ਼ਾ ਦੀ ਸ਼ਬਦਾਵਲੀ ਵੀ ਉਹੀ ਵਰਤੀ ਹੈ। ਹੁਣ ਇਨਸਾਨ ਪਿੰਡ ਦੇ ਵਿੱਚ ਜਾ katha ਕਰਦਾ ਹੋਏ, ਕੋਈ ਸਿੱਖ ਹੋਏ, ਕੋਈ ਬੁਲਾਰਾ ਹੋਏ, ਕੋਈ ਪ੍ਰਚਾਰਕ ਹੋਏ, ਉੱਥੇ ਫਾਰਸੀ ਦੇ ਸ਼ਬਦ, ਉੱਥੇ ਹਿੰਦੀ, ਉੱਥੇ ਇੰਗਲਿਸ਼ ਭਾਸ਼ਾ ਨੂੰ ਵਰਤੀ ਜਾਏ, ਸਮਝ ਲੱਗੇਗੀ ਨਹੀਂ। ਸਿਆਣਪ ਉਹ ਹੈ ਜਿਹੜਾ ਇਲਾਕੇ ਨੂੰ ਵੇਖ ਕੇ ਉਹਦੀ ਸ਼ਬਦਾਵਲੀ ਵਰਤ ਕੇ ਲੋਕਾਂ ਨੂੰ। ਅੱਜ ਅਸੀਂ ਆਈਲਟਸ ਕਰਕੇ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ ਨਾ, ਕਿਉਂ? ਉੱਥੋਂ ਦੀ ਲੋੜ ਹੈ, ਉਹਨਾਂ ਨੂੰ ਪੰਜਾਬੀ ਸਮਝ ਨਹੀਂ ਆਏਗੀ, ਉਹਨਾਂ ਦੀ ਭਾਸ਼ਾ ਸਿਖਾ ਕੇ ਬਾਹਰ ਭੇਜ ਰਹੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਆਫ ਕੋਰਸ ਜਿਹੜਾ ਜਿਸ ਇਲਾਕੇ 'ਚ ਪ੍ਰਚਾਰ ਕਰ ਰਹੇ ਹੋਣਗੇ ਉਸੇ ਭਾਸ਼ਾ ਨੂੰ ਵਰਤ ਰਹੇ ਹੋਣਗੇ। ਮਹਾਰਾਜ ਦੀ ਜਿਹੜੀ ਬਾਣੀ ਹੈ ਨਾ, ਗੁਰੂ ਤੇਗ ਬਹਾਦਰ ਗੁਰੂਦੇਵ ਦੀ ਬਾਣੀ, ਉਹ ਬਹੁਤ ਹੀ ਹਿੰਦੀ ਟੱਚ ਹੈ, ਹਿੰਦੀ ਭਾਸ਼ਾ ਨੂੰ ਟੱਚ ਬਾਣੀ ਹੈ। ਤੇ ਹਿੰਦੀ ਭਾਸ਼ਾ ਹੋਣ ਕਰਕੇ ਬਾਣੀ ਦੇ ਅਰਥ ਬੜੇ ਸਾਫ਼ ਸਪਸ਼ਟ ਜਿਹੜੇ ਆਪਣੇ ਆਪ ਸਾਹਮਣੇ ਆ ਜਾਂਦੇ ਨੇ। ਅੱਛਾ, ਇਸ ਇਸ ਸ਼ਬਦ ਦੇ ਅਰਥ ਜਿਹੜੇ ਨੇ ਉਹ ਆਹ ਸਮਝਾ ਰਹੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਗੁਰਦੇਵ ਦੀ ਜਿਹੜੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਉਹ ਉਨਾਹਠ ਸ਼ਬਦ ਨੇ ਤੇ ਸਤਵੰਜਾ ਸ਼ਲੋਕ ਨੇ ਓਨਲੀ। ਬਸ ਇਸ ਗੱਲ ਨੂੰ ਨਾਲ ਲੈ ਕੇ ਜਾਇਓ, ਗੁਰੂ ਤੇਗ ਬਹਾਦਰ ਨੌਵੇਂ ਗੁਰੂਦੇਵ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਅੰਦਰ ਕੇਵਲ ਉਨਾਹਠ ਸ਼ਬਦ ਅਤੇ ਸਤਵੰਜਾ ਸ਼ਲੋਕ ਹੀ ਹਨ। ਉਹੀ ਸਤਵੰਜਾ ਸ਼ਲੋਕ ਜਿਹੜੇ ਅੰਤ ਦੇ ਵਿੱਚ ਤੇ ਆਸਾ ਮਹਿਲਾ ਨੌਵਾਂ ਕਰਕੇ ਆਉਂਦੇ ਨੇ ਨਾ, ਸ਼ਲੋਕ ਮਹਿਲਾ ਨੌਵਾਂ ਕਰਕੇ ਚੌਦਾਂ ਸੌ ਛੱਬੀ ਅੰਕ ਦੇ ਉੱਤੇ, ਇਹ ਉਹੀ ਸ਼ਲੋਕ ਨੇ। ਸਤਵੰਜਾ ਸ਼ਲੋਕ ਨੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੇ, ਉਸ ਤੋਂ ਵੱਧ ਸ਼ਲੋਕ ਨਹੀਂ ਹੋਰ। ਅਸੀਂ ਇੱਕ ਇੱਕ ਗੱਲ ਹੋਰ ਸ਼ਬਦ ਵਰਤਦੇ ਹਾਂ, ਜਦੋਂ ਚੌਦਾਂ ਸੌ ਛੱਬੀ ਅੰਕ ਦੇ ਉੱਤੇ ਬਾਣੀ ਆਉਂਦੀ ਹੈ, ਸਾਡੇ ਪਾਠੀ ਵੀ ਇਸ ਗੱਲ ਨੂੰ ਕਹਿੰਦੇ ਭੋਗ ਦੇ ਸ਼ਲੋਕ ਆ ਗਏ।
ਇਹ ਭੋਗ ਦੇ ਸ਼ਲੋਕ ਨਹੀਂ ਹੈ। ਚੌਦਾਂ ਸੌ ਦਸ ਅੰਕ ਦੇ ਉੱਤੇ ਹੈਡਿੰਗ ਪੜ੍ਹਿਓ, ਉਹਦਾ ਹੈਡਿੰਗ ਹੈ ਸ਼ਲੋਕ ਵਾਰਾਂ ਤੇ ਵਧੀਕ। ਗੁਰੂ ਸਾਹਿਬ ਦੇ ਅੰਦਰ ਕੁੱਲ ਕੁੱਲ ਬਾਈ ਵਾਰਾਂ ਨੇ। ਤੇ ਜਦੋਂ ਗੁਰੂ ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਨੇ ਬਾਣੀ ਦੀ ਐਡੀਟਿੰਗ ਕੀਤੀ ਹੈ ਨਾ, ਜਦੋਂ ਜਦੋਂ ਬਾਣੀ ਨੂੰ ਤਰਤੀਬ ਅਨੁਸਾਰ ਲਿਖਿਆ ਹੈ, ਤੇ ਮਹਾਰਾਜ ਨੇ ਹਰੇਕ ਵਾਰ ਦੇ ਨਾਲ ਸ਼ਲੋਕਾਂ ਨੂੰ ਜਿਹੜਾ ਹੈ ਦਰਜ ਕੀਤਾ ਹੈ। ਅਸਲ 'ਚ ਵਾਰ ਦਾ ਜਿਹੜਾ ਸਰੂਪ ਹੈ ਉਹ ਪੌੜੀਆਂ ਹੀ ਹਨ। ਭਾਈ ਸੱਤੇ ਤੇ ਬਲਵੰਤ ਦੀ ਜਦੋਂ ਵਾਰ ਪੜ੍ਹੋਗੇ, ਉਹਦਾ ਸਰੂਪ ਕੇਵਲ ਪੌੜੀਆਂ ਨੇ, ਉਹਦੇ 'ਚ ਸ਼ਲੋਕ ਨਹੀਂ ਹੈ। ਤੇ ਮਹਾਰਾਜ ਨੇ ਕੀ ਕੀਤਾ, ਪੰਜਵੇਂ ਗੁਰਦੇਵ ਨੇ ਜਿਹੜੀਆਂ ਬਾਕੀ ਵਾਰਾਂ ਸਨ ਉਹਨਾਂ ਦੇ ਨਾਲ ਥੋੜ੍ਹੇ ਥੋੜ੍ਹੇ ਸ਼ਲੋਕ ਜਿਹੜੇ ਹਨ ਉਹ ਐਡ ਕਰਦੇ ਗਏ। ਜਦੋਂ ਸਾਰੇ ਸ਼ਲੋਕ ਐਡ ਹੋ ਗਏ, ਜਿਹੜੇ ਵਾਰਾਂ ਦੇ ਵਿੱਚੋਂ ਵਧੇ ਸ਼ਲੋਕ ਸਨ ਉਹ ਸਾਰੀ ਬਾਣੀ ਲਿਖਣ ਤੋਂ ਬਾਅਦ ਚੌਦਾਂ ਸੌ ਦਸ ਅੰਕ ਦੇ ਉੱਤੇ ਇੱਕ ਸਰਲੇਖ ਲਿਖਿਆ। ਉਹ ਸਰਲੇਖ ਦਾ ਨਾਮ ਸੀ ਸ਼ਲੋਕ ਵਾਰਾਂ ਤੇ ਵਧੀਕ। ਵਾਰਾਂ ਦੇ ਵਿੱਚੋਂ ਵਧੇ ਹੋਏ ਸ਼ਲੋਕ ਇੱਥੋਂ ਸ਼ੁਰੂ ਹੁੰਦੇ ਨੇ। ਉੱਥੇ ਫਿਰ ਪੰਜਵੇਂ ਪਾਤਸ਼ਾਹ ਦੇ ਸ਼ਲੋਕ ਨੇ, ਚੌਥੇ ਦੇ ਪਾਤਸ਼ਾਹ ਦੇ ਸ਼ਲੋਕ ਨੇ, ਤੀਸਰੇ, ਦੂਸਰੇ, ਨੌਵੇਂ, ਇਹ ਨੌ- ਨੌਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਤੱਕ ਸ਼ਲੋਕ ਨੇ। ਇਹ ਸ਼ਲੋਕ ਵਾਰਾਂ ਵਿੱਚੋਂ ਵਧੇ ਹੋਏ ਸ਼ਲੋਕ ਸਨ। ਇਹ ਇਹਨਾਂ ਨੂੰ ਭੋਗ ਦੇ ਸ਼ਲੋਕ ਨਹੀਂ ਕਹੀਦਾ ਹੋਈਦਾ। ਇਹ ਸ਼ਲੋਕ ਵਾਰਾਂ ਤੇ ਵਧੀਕ ਨੇ ਜੋ ਤਰਤੀਬ ਅਨੁਸਾਰ ਆਉਣੇ ਬਣਦੇ ਨੇ ਤੇ ਇਹ ਆਉਣਗੇ ਵੀ। ਸ਼ਲੋਕ ਮਹਿਲਾ ਨੌਵਾਂ। ਤੇ ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਗੁਰੂ ਸਾਹਿਬ ਦੇ ਅੰਦਰ ਉਨਾਹਠ ਉਣਾਹਠ ਸ਼ਬਦ ਨੇ। ਸ਼ਬਦ ਤੇ ਸ਼ਲੋਕਾਂ 'ਚ ਫਰਕ ਹੈ। ਜਦੋਂ ਕਾਵਿ ਰਚਨਾ ਦੇਖੋਗੇ, ਇੱਕ ਅਲੰਕ ਇੱਕ ਇੱਕ ਜਦੋਂ ਕਾਵਿ ਨੂੰ ਲਿਖਿਆ ਜਾਂਦਾ ਹੈ ਉਹਦੇ ਵਾਸਤੇ ਵੱਖਰੇ ਵੱਖਰੇ ਤਰੀਕੇ ਵਰਤੇ ਜਾਂਦੇ ਹਨ, ਛੰਤ, ਸ਼ਲੋਕ, ਸ਼ਬਦ, ਅਸ਼ਟਪਦੀਆਂ। ਉੱਥੇ ਮਾਲਕ ਨੇ ਇਹ ਇਹ ਉਨਾਹਠ ਸ਼ਬਦ ਅਤੇ ਸਤਵੰਜਾ ਸ਼ਲੋਕ ਮਹਾਰਾਜ ਦੀ ਬਾਣੀ ਦੇ ਅੰਦਰ ਦਰਜ ਕੀਤੇ ਨੇ। ਤੇ ਇੱਕ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦੀ ਖਾਸੀਅਤ ਇਹ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਜਦੋਂ ਬਾਣੀ ਨੂੰ ਪੜ੍ਹੋਗੇ ਨਾ, ਉਹਦੇ ਵਿੱਚ ਰਹਾਉ ਵਾਲਾ ਬੰਦ ਜਿਹੜਾ ਹੈ ਉਹ ਪਹਿਲੀਆਂ ਤੁਕਾਂ ਦੇ ਨਾਲ ਹੀ ਆ ਜਾਏਗਾ, ਸ਼ਲੋਕਾਂ ਦਾ ਨਹੀਂ, ਸ਼ਬਦਾਂ ਦਾ। ਬਾਕੀ ਤੁਸੀਂ ਸ਼ਬਦ ਦੇਖਿਓ, ਹੁਕਮਨਾਮਾ ਅੱਜ ਆਇਆ ਹੈ, ਜਾ ਕੇ ਦਰਸ਼ ਪਾਪ ਕੋਟ ਉਤਾਰੇ, ਇਹਦਾ ਰਹਾਉ ਵਾਲਾ ਬੰਦ ਜਿਹੜਾ ਦੂਸਰੀ ਪੰਕਤੀ ਦੇ ਨਾਲ ਸ਼ਾਇਦ ਆਇਆ ਹੋਇਆ ਹੈ। ਜਾਂ ਹੋਰ ਹੁਕਮਨਾਮੇ ਨੂੰ ਪੜ੍ਹ ਕੇ ਦੇਖ ਲਓ, ਹੋਰ ਸ਼ਬਦ ਨੂੰ ਪੜ੍ਹ ਕੇ ਦੇਖ ਲਿਓ, ਉਹ ਰਹਾਉ ਵਾਲਾ ਬੰਦ ਦੂਸਰੀ ਤੀਸਰੀ ਪੰਕਤੀ ਦੇ ਨਾਲ ਆਉਂਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੀ ਜਦੋਂ ਬਾਣੀ ਨੂੰ, ਸ਼ਬਦਾਂ ਨੂੰ ਪੜ੍ਹੋਗੇ, ਉਹਨਾਂ ਦੇ ਵਿੱਚ ਰਹਾਉ ਵਾਲਾ ਜਿਹੜਾ ਬੰਦ ਹੈ ਉਹ ਹਮੇਸ਼ਾ ਪਹਿਲੀਆਂ ਪੰਕਤੀਆਂ ਦੇ ਵਿੱਚ ਹੀ ਆਏਗਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਜਿਹੜੀ ਹੈ ਉਹ ਹਿੰਦੀ ਭਾਸ਼ਾ ਦਾ ਪ੍ਰਯੋਗ ਹੋਣ ਕਰਕੇ ਬੜੀ ਸੁਖੈਲੀ ਹੈ। ਜਦੋਂ ਸ਼ਲੋਕ ਮਹਿਲੇ ਨੌਵੇਂ ਨੂੰ ਪੜ੍ਹੋਗੇ ਨਾ, ਤੇ ਜਦੋਂ ਇਨਸਾਨ ਆਪਣੇ ਆਪ ਵਿਸ਼ਰਾਮਾਂ ਦੇ ਨਾਲ ਪੜ੍ਹੇਗਾ ਤੇ ਸਿੱਧੇ ਅਰਥ ਜਿਹੜੇ ਨੇ ਉਹ ਦਿਮਾਗ ਦੇ ਵਿੱਚ ਪੈਂਦੇ ਜਾਣਗੇ, ਬੜੇ ਸੌਖੇ ਢੰਗ ਦੇ ਨਾਲ। ਗੁਣ ਗੋਬਿੰਦ ਗਾਇਓ ਨਹੀਂ, ਕਿੰਨੇ ਪਿਆਰੇ ਸ਼ਬਦ ਨੇ ਆਲੇ ਕਿ ਪ੍ਰਮਾਤਮਾ ਦੇ ਤੂੰ ਗੁਣਾਂ ਨੂੰ ਗਾਇਆ ਨਹੀਂ। ਜਨਮ ਅਕਾਰਥ ਕੀਨ, ਕਹੋ ਨਾਨਕ ਭਜ ਹਰ ਮਨਾ, ਭਜ ਦਾ ਅਰਥ ਜਪ, ਜਿਹ ਬਿਧ ਜਿਹੜੀ ਵਿਧੀ ਦੇ ਨਾਲ, ਜਲ ਕੋ ਮੀਨ, ਜਿਹੜੀ ਵਿਧੀ ਦੇ ਨਾਲ, ਮੀਨ ਦਾ ਅਰਥ ਹੈ ਮਛਲੀ, ਜਿਹੜੀ ਵਿਧੀ ਦੇ ਨਾਲ ਮਛਲੀ ਪਾਣੀ ਦੇ ਵਿੱਚ ਰਹਿ ਕੇ ਹਮੇਸ਼ਾ ਪਾਣੀ ਨਾਲ ਪਿਆਰ ਪਾ ਕੇ ਰੱਖਦੀ ਹੈ, ਇਸੇ ਤਰ੍ਹਾਂ ਸੰਸਾਰ ਵਿੱਚ ਰਹਿ ਤੂੰ ਪ੍ਰਭੂ ਦੇ ਗੁਣਾਂ ਦੇ ਨਾਲ ਇਸੇ ਤਰ੍ਹਾਂ ਸਾਂਝ ਪਾ ਕੇ ਰੱਖ, ਰਹਿ ਤੂੰ ਸੰਸਾਰ ਦੇ ਵਿੱਚ ਹੀ, ਪਰ ਪਿਆਰ ਤੂੰ ਪਰਮਾਤਮਾ ਦੇ ਨਾਲ ਪਾ ਕੇ ਰੱਖ। ਕਿੰਨੇ ਪਿਆਰੇ ਸ਼ਬਦ ਨੇ। ਮਾਲਕ ਅੱਜ ਅੱਜ ਦੇ ਇਸ ਨੌਵੇਂ ਗੁਰਦੇਵ ਪਾਤਸ਼ਾਹ ਸ਼ਬਦ ਦੇ ਵਿੱਚ ਸਮਝਾਉਣ ਲੱਗੇ, ਇੱਕ ਓੰਕਾਰ। ਦੁਨੀਆ ਦੇ ਲੋਕੋ, ਪਰਮਾਤਮਾ ਕੇਵਲ ਇੱਕ ਹੈ, ਉਸ ਵਰਗਾ ਹੋਰ ਕੋਈ ਨਹੀਂ ਹੈ। ਮੰਗਲਾਚਰਨ ਹੈ ਇੱਕ ਓੰਕਾਰ। ਬੇਸ਼ੱਕ ਇਹ ਸ਼ਬਦ ਭਾਵੇਂ ਰੋਜ਼ ਆਉਂਦੇ ਹੋਣ ਨਾ ਸ਼ਬਦ ਗੁਰਬਾਣੀ ਦੇ ਅੰਦਰ ਮੰਗਲਾਚਰਨ, ਪਰ ਵਿਆਖਿਆ ਪ੍ਰਣਾਲੀ ਇਹ ਗੱਲ ਆਖਦੀ ਹੈ ਕਿ ਇਹਦੇ ਸ਼ਬਦੀ ਅਰਥ ਭਾਵੇਂ ਕੀਤੇ ਜਾਣ ਪਰ ਅਰਥ ਜ਼ਰੂਰ ਹੋਣ। ਇੱਕ ਓੰਕਾਰ ਪਰਮਾਤਮਾ ਇੱਕ ਹੈ, ਓੰ ਉਹ ਬ੍ਰਹਮ ਸਰੂਪ ਹੈ, ਉਹ ਆਪਣੇ ਆਪ ਤੋਂ ਪੈਦਾ ਹੋਇਆ ਹੈ। ਸਤ ਉਹ ਪਰਮਾਤਮਾ ਸਦੀਵੀ ਹੋਂਦ ਵਾਲਾ ਹੈ। ਗੁਰ ਪ੍ਰਸਾਦ ਉਹ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ। ਇੱਕ ਨਾ gurbani ਨੂੰ ਜਦੋਂ ਪੜ੍ਹੋਗੇ ਜਾਂ ਪੰਜਾਬੀ ਭਾਸ਼ਾ ਨੂੰ ਪੜ੍ਹੋਗੇ, ਉਹਦੇ 'ਚ ਦੋ ਸ਼ਬਦ ਆਉਂਦੇ ਨੇ, ਇੱਕ ਲਘੂ ਮਾਤਰਾ ਤੇ ਇੱਕ ਦੀਰਘ ਮਾਤਰਾ। ਲਘੂ ਦਾ ਅਰਥ ਹੁੰਦਾ ਛੋਟਾ, ਦੀਰਘ ਦਾ ਅਰਥ ਹੁੰਦਾ ਵੱਡਾ। ਇੱਕ ਉਹ ਮਾਤਰਾ ਹੈ ਜੋ ਲਘੂ ਛੋਟੇ ਤਰੀਕੇ ਨਾਲ ਪ੍ਰਯੋਗ ਕੀਤੀ ਗਈ ਹੋਵੇ, ਇੱਕ ਦੀਰਘ ਹੈ ਜੋ ਪੂਰਾ ਰੂਪ ਆਪਣਾ ਦੱਸਦੀ ਹੋਵੇ। ਇਹਦੇ 'ਚ ਲਘੂ ਮਾਤਰਾ ਆਈ ਹੈ, ਪਾਤਸ਼ਾਹ ਨੇ ਪੈਰ 'ਚ ਵਿੱਚ ਰਾਰਾ ਲਿਖਿਆ ਹੈ, ਇਹ ਪ੍ਰਸਾਦ ਹੈ, ਇਹਦਾ ਉਚਾਰਨ ਪ੍ਰਸਾਦ ਹੋਏਗਾ ਪੈਰ 'ਚ ਰਾਰੇ ਦੇ ਨਾਲ। ਤੇ ਕਈ ਥਾਵਾਂ ਦੇ ਵਿੱਚ ਗੁਰਪ੍ਰਸਾਦੀ ਜਿਹਨੀ ਅੰਤਰ ਪਾਇਆ, ਉੱਥੇ ਗੁਰਪ੍ਰਸਾਦੀ, ਉੱਥੇ ਰਾਰਾ ਪੂਰਾ ਲਿਖਿਆ ਹੋਇਆ, ਉੱਥੇ ਉਚਾਰਨ ਹੋਏਗਾ ਪ੍ਰਸਾਦੀ, ਤੇ ਜਿਹੜਾ ਪੈਰ 'ਚ ਰਾਰਾ ਹੋਏਗਾ ਉਹਦਾ ਉਚਾਰਨ ਹੋਏਗਾ ਪ੍ਰਸਾਦੀ। ਲਘੂ ਮਾਤਰਾ ਦਾ ਪ੍ਰਯੋਗ ਹੈ। ਮਾਲਕ ਆਖਣ ਲੱਗੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਐਸਾ ਪ੍ਰਮਾਤਮਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਕਿਹੜਾ ਪ੍ਰਮਾਤਮਾ? ਜਿਹੜਾ ਇੱਕ ਓੰਕਾਰ ਹੈ। ਉਹਦੀ ਕਿਰਪਾ ਦਾ ਪਾਤਰ ਹੋਣ ਵਾਸਤੇ ਤੈਨੂੰ ਗੁਰੂ ਦੀ ਬਾਣੀ ਨੂੰ ਪੜ੍ਹਨਾ ਪਏਗਾ। ਮਾਲਕ ਆਖਣ ਲੱਗੇ ਰਾਗ ਆਸਾ, ਆਸਾ ਰਾਗ ਦਾ ਨਾਮ ਹੈ। ਗੁਰੂ ਸਾਹਿਬ ਦੇ ਗੌੜੀ ਰਾਗ ਦੇ ਵਿੱਚ ਨੌ ਸ਼ਬਦ ਨੇ। ਗੌੜੀ ਰਾਗ ਤੋਂ ਬਾਅਦ ਰਾਗ ਆਸਾ ਆਰੰਭ ਹੋਇਆ। ਰਾਗ ਆਸਾ ਦੇ ਵਿੱਚ ਮਾਲਕ ਦਾ ਇੱਕ ਸ਼ਬਦ ਹੈ ਕੇਵਲ। ਸ੍ਰੀ ਰਾਗ ਦੇ ਅੰਦਰ ਮਾਲਕ ਦਾ ਕੋਈ ਸ਼ਬਦ ਨਹੀਂ ਹੈ। ਆਸਾ ਰਾਗ ਦੇ ਅੰਦਰ ਮਾਲਕ ਦਾ ਇੱਕ ਸ਼ਬਦ ਹੈ, ਉਹ ਆਹੀ ਸ਼ਬਦ ਹੈ ਜਿਹੜਾ ਅਸੀਂ ਅੱਜ ਵਿਚਾਰਨ ਜਾ ਰਹੇ ਹਾਂ। ਮਾਲਕ ਆਖਣ ਲੱਗੇ ਬਿਰਥਾ ਕਹੋ ਕੌਣ ਸਿਉ ਮਨ ਕੀ, ਮੈਂ ਮਨ ਦੀ ਹਾਲਤ, ਇਸ ਮਨ ਦੀ ਵੇਦਨਾ। ਮਾਲਕ ਆਖਣਗੇ ਬਿਰਥਾ ਕਹੋ ਕੌਣ ਮਨ ਕੀ, ਮੈਂ ਆਪਣੇ ਮਨ ਦੀ ਹਾਲਤ ਨੂੰ ਕਿਸ ਸਾਹਮਣੇ ਬਿਆਨ ਕਰਾਂ ਪਾਤਸ਼ਾਹ? ਜਦੋਂ ਕਿਸੇ ਨਾਲ ਮੈਂ ਮਨ ਦੀ ਹਾਲਤ ਨੂੰ ਬਿਆਨ ਕਰਾਂਗਾ, ਕੋਈ ਕਹੇਗਾ ਤੇਰੇ ਮਨ ਦੇ ਵਿੱਚ ਆਹ ਕੁਝ ਚੱਲ ਰਿਹਾ।
ਹੁੰਦਾ ਹੈ ਇਨਸਾਨ ਨੂੰ। ਕਈ ਗੱਲਾਂ ਇਨਸਾਨ ਇਨਸਾਨ ਦੇ ਮਨ ਦੇ ਵਿੱਚ ਉਹ ਹੁੰਦੀਆਂ ਨੇ ਜੋ ਉਹ ਕਿਸੇ ਆਪਣੇ ਕਲੋਜ਼ਲੀ ਬੰਦੇ ਨਾਲ ਵੀ ਸ਼ੇਅਰ ਨਹੀਂ ਕਰ ਸਕਦਾ। ਤੇ ਇਹ ਗੱਲ ਸਪਸ਼ਟ ਹੈ, ਜਿਹੜਾ ਕਿਸੇ ਨਾਲ ਸ਼ੇਅਰ ਨਾ ਕਰ ਸਕੇ ਉਹ ਗੱਲ ਕਿੰਨੀ ਮਾੜੀ ਹੋਏਗੀ ਕਿਸੇ ਵਾਸਤੇ। ਕਈ ਵਾਰ ਇਨਸਾਨ ਆਪਣੇ ਮਾਂ ਪਿਓ ਵਾਸਤੇ ਵੀ ਮਾੜਾ ਸੋਚਦਾ ਹੈ। ਮਾਲਕ ਆਖਣਗੇ, ਪਾਤਸ਼ਾਹ ਮੈਂ ਬੰਦੇ ਦੇ ਨਾਲ ਜਾ ਕੇ ਆਪਣੇ ਮਨ ਦੀ ਹਾਲਤ ਨੂੰ ਬਿਆਨ ਕਰਾਂ ਨਾ, ਮੇਰੇ ਮਨ ਦੀ ਪੀੜਾ ਕੀ ਹੈ, ਜਦੋਂ ਆਪਣੇ ਇਸ ਪੀੜਾ ਨੂੰ ਮੈਂ ਕਿਸੇ ਬੰਦੇ ਦੇ ਨਾਲ ਜਾ ਕੇ ਸਾਂਝਾ ਕਰਾਂ, ਮੈਂ ਸ਼ਰਮਨਾਕ ਹੁੰਦਾ ਹਾਂ। ਕੋਈ ਮੈਨੂੰ ਕੀ ਕਹੇਗਾ, ਤੇਰੇ ਮਨ ਦੇ ਚਾਹ ਚੱਲ ਰਿਹਾ। ਗੁਰੂ ਸਾਹਿਬ ਕਹਿਣ ਲੱਗੇ, ਉਹ ਕੇਵਲ ਪਰਮਾਤਮਾ ਇਸ ਤਰ੍ਹਾਂ ਦਾ ਹੈ, ਤੇਰੇ ਮਨ ਦੇ ਵਿੱਚ ਜੋ ਵੀ ਚੱਲ ਰਿਹਾ ਹੈ ਆ ਕੇ ਆਪਣੇ ਗੁਰੂ ਨੂੰ ਆ ਕੇ ਅੱਗੇ ਰੱਖ ਦੇ ਆ ਕੇ। ਗੁਰੂ ਕਿਸੇ ਨੂੰ ਦੱਸੇਗਾ ਨਹੀਂ। ਅੱਜ ਕਿੰਨੇ ਗੁਰੂ ਬਣੇ ਹੋਏ ਨੇ, ਆ ਨੈਟ ਖੋਲ ਕੇ ਦੇਖ ਲਓ, ਕੋਈ ਕੋਈ ਬਾਬਾ ਬਣ ਕੇ ਬੈਠਾ, ਲੋਕਾਂ ਨੂੰ ਮਾਈਕ ਫੜਾਏ ਨੇ, ਮੇਰੇ ਘਰ ਵਿੱਚ ਆਹ ਹੋਇਆ, ਤੇ ਅੱਗੋਂ ਇਲਾਜ ਵੀ ਉਹੋ ਜਿਹੇ ਦੱਸਦੇ ਨੇ, ਤੂੰ ਸਮੋਸੇ ਖਾ, ਤੂੰ ਆਹ ਖਾ, ਤੂੰ ਇੱਦਾਂ ਕਰ, ਤੂੰ ਇੱਦਾਂ ਕਰ। ਹੱਦ ਹੋ ਗਈ। ਤੇ ਦੁਨੀਆ ਨੂੰ ਰੋਲਾ ਪਾ ਪਾ ਕੇ ਦੱਸ ਰਹੇ ਨੇ ਕਿ ਮੇਰੇ ਮਨ ਦੇ ਵਿੱਚ ਆਹ ਕੁਝ ਹੈ, ਮੇਰੇ ਮਨ ਵਿੱਚ ਆਹ ਕੁਝ ਹੈ। ਮਾਲਕ ਆਖਣ ਲੱਗੇ ਬਿਰਥਾ। ਵੇਖੋ ਹੁਣ ਇਹ ਜੇ ਅਸੀਂ ਇਸ ਸ਼ਬਦ ਦੀ ਵਿਆਖਿਆ ਕਰਨ ਲੱਗੇ ਨਾ, ਜਾਂ ਸ਼ਬਦ ਵਰਤ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੇ ਮਨ ਦੀ ਹਾਲਾਤ ਵੀ ਇਹੀ ਹੋਏਗੀ। ਮਹਾਰਾਜ ਨੇ ਸ਼ਬਦ ਇਹ ਵਰਤਿਆ ਹੈ, ਪਰ ਆਪਣੇ ਉੱਤੇ ਢੁਕਾ ਕੇ ਸ਼ਬਦ ਵਰਤਿਆ ਹੈ ਕਿ ਪਾਤਸ਼ਾਹ ਜੇ ਮਾਲਕ ਆਖਣਗੇ ਜੇ ਤੇਰੇ ਮਨ ਦੀ ਹਾਲਤ ਇਸ ਤਰ੍ਹਾਂ ਦੀ ਬਣ ਜਾਏ ਨਾ, ਤੇ ਉਹ ਉਹਦਾ ਰਸਤਾ ਗੁਰੂ ਦੇ ਕੋਲ ਆ ਕੇ ਲਈ। ਗੁਰਦੇਵ ਕਹਿਣ ਲੱਗੇ, ਬਿਰਥਾ ਕਹੋ ਕੌਣ ਸਿਉ ਮਨ ਕੀ, ਮੈਂ ਆਪਣੇ ਮਨ ਦੀ ਹਾਲਤ, ਆਪਣੇ ਮਨ ਦੇ ਅੰਦਰ ਮੇਰੇ ਅੰਦਰ ਪੀੜਾ ਕੀ ਹੈ, ਮੈਂ ਕਿਹਦੇ ਨਾਲ ਜਾ ਕੇ ਸਾਂਝਾ ਕਰਾਂ। ਬਿਰਥਾ ਕਹੋ ਕੌਣ ਕੌਣ ਸਿਉ ਮਨ ਕੀ, ਮਾਲਕ ਆਖਣਗੇ ਰੋ ਲੋਭ ਗਰਸਿਓ, ਮਹਾਰਾਜ ਮੈਨੂੰ ਲਾਲਚ ਨੇ ਆ ਕੇ ਗਰਸਿਆ ਹੋਇਆ ਹੈ। ਲੋਭ ਗਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਚਾਰ ਦਿਸ਼ਾਵਾਂ ਮੰਨੀਆਂ ਨੇ, ਪੂਰਬ, ਪੱਛਮ, ਉੱਤਰ, ਦੱਖਣ। ਵਿਦਵਾਨ ਆਖਦੇ ਨੇ ਚਾਰ ਦਿਸ਼ਾਵਾਂ ਨੇ, ਚੌਵਾਂ ਦਿਸ਼ਾਵਾਂ ਦੇ ਫਿਰ ਕਾਰਨਰ ਹੋ ਗਏ, ਅੱਠ ਹੋ ਗਈਆਂ, ਉੱਪਰ ਦਾ ਅਸਮਾਨ ਤੇ ਹੇਠਾਂ ਦੀ ਧਰਤੀ, ਦਸ ਦਿਸ਼ਾਵਾਂ ਹੋ ਗਈਆਂ। ਗੁਰਦੇਵ ਕਹਿਣ ਲੱਗੇ, ਕਹਿੰਦੇ ਪਾਤਸ਼ਾਹ ਮੇਰੇ ਮਨ ਦੀ ਹਾਲਤ ਇਸ ਤਰ੍ਹਾਂ ਦੀ ਹੈ, ਮੈਂ ਕਿਸੇ ਨੂੰ ਬਿਆਨ ਨਾ ਵੀ ਕਰਾਂ, ਪਰ ਮੇਰਾ ਮਨ ਹਰੇਕ ਪਾਸਿਓਂ ਇੰਨਾ ਲੋਭ ਦੇ ਵਿੱਚ ਗਰਸਿਆ ਹੋਇਆ ਹੈ, ਆਪਣੇ ਆਪ ਦੀ ਇਹ ਸੰਪਤੀ ਵਧਾਉਣ ਵਾਸਤੇ, ਆਪਣੇ ਆਪ ਦਾ ਧਨ ਜੋੜਨ ਵਾਸਤੇ ਪਤਾ ਨਹੀਂ ਕੀ ਕੁਝ ਮੰਨ ਕੇ ਸੋਚ ਕੇ ਬੈਠਾ ਹੈ। ਹੁਣ ਇਨਸਾਨ ਬੇਸ਼ੱਕ ਮਨ ਦੇ ਅੰਦਰ ਕੁਝ ਐਸੀ ਮੰਗ ਨਾ ਕਰੇ ਆਪਣੇ ਮੂੰਹ ਦੇ ਵਿੱਚੋਂ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਪਰ ਮਨ ਦੇ ਵਿੱਚ ਫੁਰਨਾ ਤੇ ਹੁੰਦਾ ਨਾ ਕਿ ਕੋਈ ਆਸ ਤੇ ਲੈ ਕੇ ਜਾਂਦਾ ਨਾ, ਕਿ ਵਿਚਾਰ ਤੇ ਉੱਠਦਾ ਹੈ ਨਾ ਚੀਜ਼ ਦੇ ਵਿੱਚ।
ਗੁਰਦੇਵ ਕਹਿਣ ਲੱਗੇ, ਲੋਭ ਗਰਸਿਓ, ਮੈਨੂੰ ਲੋਭ ਨੇ ਗਰਸਿਆ ਹੋਇਆ ਹੈ। ਦਸ ਹੂੰ ਦਿਸ ਧਾਵਤ, ਸਾਰੀਆਂ ਦਿਸ਼ਾਵਾਂ ਦੇ ਵਿੱਚੋਂ ਇਨਸਾਨ ਕੋ ਬੇਸ਼ੱਕ ਜਿੰਨਾ ਮਰਜ਼ੀ ਬਿਜ਼ਨਸ ਹੋਵੇ, ਨੌਕਰੀ ਹੋਵੇ, ਪਰ ਫਿਰ ਵੀ ਉਹਦੇ ਮਨ ਦੇ ਅੰਦਰ ਕਿ ਆ ਵੀ ਜੋੜ ਲਾਂ, ਆ ਵੀ ਇਕੱਠਾ ਕਰ ਲਾਂ। ਦਹਾਂ ਦਿਸ਼ ਦਸ ਹੂੰ ਦਿਸ ਧਾਵਤ ਆਸਾ ਲਾਗਿਓ ਧਨ ਕੀ। ਮੇਰੇ ਮਨ ਨੂੰ ਇੱਕ ਆਸਾ ਲੱਗੀ ਹੋਈ ਹੈ ਧਨ ਦੀ, ਜੋੜਨ ਦੀ। ਰਹਾਉ, ਰਹਾਉ ਵਾਲੀਆਂ ਪੰਕਤੀਆਂ ਦੇ ਮਾਲਕ ਸਮਝਾਉਣ ਲੱਗੇ। ਇਹ ਇਹ ਸ਼ਬਦ ਦਾ ਕੇਂਦਰੀ ਭਾਵ ਹੈ ਕਿ ਤੈਨੂੰ ਇਸ ਮਨ ਨੂੰ ਇੱਕ ਆਸਾ, ਇੱਕ ਲਾਲਸਾ ਜਿਹੜੀ ਮਨ ਨੂੰ ਅੰਦਰ ਲੱਗੀ ਹੋਈ ਹੈ। ਵੇਖੋ ਜੀ, ਇੱਕ ਗੱਲ ਹੋਰ ਹੈ, ਧਨ ਜੋੜਨਾ ਕੋਈ ਮਾੜੀ ਗੱਲ ਥੋੜੀ ਹੈ। ਜਦੋਂ ਸਿੱਖਾਂ ਨੂੰ ਪੜ੍ਹਦੇ ਹੋ, ਭਾਈ ਮਨਸੁਖ ਦੇ ਜਹਾਜ਼ ਚੱਲਦੇ ਨੇ। ਭਾਈ ਮਨਸੁਖ ਦਾ ਜ਼ਿਕਰ ਹੁੰਦਾ ਨਾ ਇਤਿਹਾਸ ਦੇ ਅੰਦਰ, ਸਾਖੀ ਆਉਂਦੀ ਭਾਈ ਮਨਸੁਖ ਦੀ। ਸਮੁੰਦਰ ਦੇ ਜਹਾਜ਼ਾਂ ਦੇ ਵਿੱਚ ਉਹਦਾ ਆਦਾਨ ਪ੍ਰਦਾਨ ਕਰਨ ਦਾ ਇੱਕ ਬਿਜ਼ਨਸ ਹੈ, ਇੱਕ ਕਾਰੋਬਾਰ ਹੈ। ਸੱਜਣ ਠੱਗ ਦੇ ਕੋਲ ਪੈਸਾ ਬਹੁਤ ਹੈ, ਮਲਕ ਭਾਗੋ ਦੇ ਕੋਲ ਪੈਸਾ ਬਹੁਤ ਹੈ। ਹੁਣ ਇੱਕ ਪਾਸੇ ਉਹਦੇ ਅੰਦਰ ਮਿਹਨਤ ਕਰਨੀ, ਮਿਹਨਤ ਨਾਲ ਪੈਸਾ ਜੋੜਨਾ, ਇਹ ਕੋਈ ਮਾੜੀ ਗੱਲ ਨਹੀਂ ਹੈ। ਮੱਖਣ ਸ਼ਾਹ ਲੁਬਾਣਾ ਦੇਖੋ, ਨਾਮ ਹੀ ਸ਼ਾਹ ਹੈ। ਲੱਖੀ ਸ਼ਾਹ ਵਣਜਾਰਾ ਦੇਖੋ, ਨਾਮ ਹੀ ਸ਼ਾਹ ਹੈ। ਤੇ ਸ਼ਾਹ ਤੋਂ ਅਰਥ ਸਪਸ਼ਟ ਹੁੰਦੇ ਨੇ ਕਿ ਉਹਦੇ ਕੋਲ ਕਿੰਨਾ ਧਨ ਹੋਏਗਾ। ਪਰ ਜਦੋਂ ਕਾਰਜ ਨੂੰ ਦੇਖੀਏ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਦੁਨੀਆ ਦੇ ਵਿੱਚ ਇੰਜ ਪ੍ਰਗਟਾਇਆ, ਗੁਰ ਲਾਧੋ ਰੇ ਗੁਰ ਲਾਧੋ ਰੇ, ਕੋਠੇ ਚੜ੍ਹ ਕੇ ਰੌਲਾ ਪਾਇਆ। ਇੱਕ ਸ਼ਾਹ ਨੇ ਦੁਨੀਆ ਦੇ ਸ਼ਾਹ ਨੂੰ ਦੁਨੀਆ ਦੇ ਵਿੱਚ ਇੰਜ ਲੁਕਾਇਆ, ਆਪਣੇ ਹੱਥੀਂ ਆਪਣੇ ਘਰ ਨੂੰ ਲਾਂਬੂ ਲਾ ਕੇ ਆਪਣਾ ਫਰਜ਼ ਨਿਭਾਇਆ। ਉਹਨੇ ਆਪਣਾ ਫਰਜ਼ ਨਿਭਾਇਆ, ਇਹਨੇ ਆਪਣਾ ਫਰਜ਼ ਨਿਭਾਇਆ। ਸ਼ਾਹ ਬਣਨਾ, ਧਨ ਜੋੜਨਾ ਕੋਈ ਮਾੜੀ ਗੱਲ ਨਹੀਂ ਹੈ। ਪਾਤਸ਼ਾਹ ਕਹਿਣ ਲੱਗੇ, ਜਦੋਂ ਇਸ ਸ਼ਾਹ ਪੁਣੇ ਨੂੰ ਇਕੱਠਿਆ ਕਰਨ ਵਾਸਤੇ, ਜਦੋਂ ਆਪਣਾ ਨਾਮ ਬਣਾਉਣ ਵਾਸਤੇ, ਦੌਲਤ ਜੋੜਨ ਵਾਸਤੇ ਕੇਵਲ ਆਪਣੇ ਆਪ ਬਾਰੇ ਹੀ ਸੋਚਦਾ ਹੈ, ਉੱਥੇ ਆ ਕੇ ਗਲਤ ਹੋ ਜਾਂਦਾ, ਜਿਵੇਂ ਮਲਕ ਭਾਗੋ ਗਲਤ ਹੋਇਆ ਸੀ। ਪਾਤਸ਼ਾਹ ਕਹਿਣ ਲੱਗੇ, ਆਸਾ ਲਾਗਿਓ ਧਨ ਕੀ ਰਹਾਉ, ਸੁਖ ਕੈ ਹੇਤ ਬਹੁਤ ਦੁੱਖ ਪਾਵਤ। ਸੁੱਖ ਦੀ ਚਾਹਨਾ ਵਾਸਤੇ ਇਨਸਾਨ ਬਹੁਤ ਯਤਨ ਪ੍ਰਯਾਸ ਕਰਦਾ ਹੈ, ਪਰ ਜਿਹੜੇ ਸੁੱਖ ਵਾਸਤੇ ਦਿਨ ਰਾਤ ਹੱਥ ਪੈਰ ਮਾਰਦਾ, ਮਾਲਕ ਆਖਣ ਲੱਗੇ ਉਹਦੇ ਚ ਉਹਨੂੰ ਦੁੱਖ ਹੀ ਮਿਲਦਾ ਹੈ। ਦੁੱਖ ਪਾਵਤ ਸੇਵ ਕਰਤ ਜਨ ਜਨ ਕੀ। ਬੜੇ ਲੋਕਾਂ ਨੇ ਜਾ ਕੇ ਸੇਵਾ ਕਰਦਾ ਹੈ। ਤੇ ਸੇਵਾ ਦਾ ਅਰਥ ਹੈ ਖੁਸ਼ਾਮਦੀ, ਕਿਸੇ ਦੇ ਪੈਰਾਂ 'ਚ ਜਾ ਕੇ ਬੈਠ ਜਾਣਾ। ਪਾਤਸ਼ਾਹ ਕਹਿਣ ਲੱਗੇ, ਸੇਵ ਕਰਤ ਜਨ ਜਨ ਕੀ, ਦੁਆਰਿਆਂ ਦੁਆਰ ਸਵਾਨ ਜਿਉ ਡੋਲਤ। ਤੇਰੀ ਹਾਲਤ ਪਤਾ ਕਿੱਦਾਂ ਦੀ ਹੈ? ਜਿਵੇਂ ਦਰ ਦਰ ਦੇ ਉੱਤੇ ਜਾ ਕੇ ਕੁੱਤਾ ਡੋਲਦਾ ਨਹੀਂ। ਇੱਕ ਤੇ ਕੁੱਤੇ ਨੂੰ ਅਸੀਂ ਘਰ ਪਾਲਿਆ ਹੁੰਦਾ, ਉਹਨੂੰ ਬੰਨ੍ਹ ਕੇ ਰੱਖਿਆ ਹੁੰਦਾ, ਬਾਹਰ ਜਾਂਦਾ ਨਹੀਂ। ਛੱਡ ਕੇ ਦੇਖ ਲਿਓ ਕਿਤੇ ਉਹਨੂੰ, ਘਰੋਂ ਰਜਾ।